ਸਰਪੰਚ ਹਾਂ ਤਜਿੰਦਰ ਸਿੰਘ, ਸਰਪੰਚ nraigarh sohiyan, ਜ਼ਿਲ੍ਹਾ barnala. ਘਟਨਾ ਇਹ 2:30 ਵਜੇ ਕਹਿੰਦੇ ਆ ਵਾਪਰੀ ਆ ਇਹ। ਤੇ ਚਲੋ ਉਹਨਾਂ ਅੰਦਰ ਪਿਆ ਸੀਗਾ ਘਰ, ਦੋਹੇ ਕੀ ਕਹਿੰਦੇ ਆ, ਕੁੜੀ ਵੀ ਸੀਗੀ, ਮੁੰਡਾ ਵੀ ਉੱਥੇ ਹੀ। ਤੇ ਉਦੋਂ ਬਾਅਦ ਘਰ ਵਾਲੇ ਦੂਜੇ ਪਰਿਵਾਰ ਪਾਸੇ ਪਏ ਸੀਗੇ ਦੂਜੇ ਕਮਰੇ 'ਚ। ਉਹਨਾਂ ਨੇ ਜਦੋਂ ਮੋਟਰਸਾਈਕਲ ਸਟਾਰਟ ਕਰਿਆ 2:30 ਵਜੇ, ਉਦੋਂ ਬਾਅਦ ਉਹਨਾਂ ਨੂੰ ਘਰਦਿਆਂ ਨੂੰ ਫੇਰ ਪਤਾ ਲੱਗਿਆ, ਉਹ ਭੱਜ ਗਿਆ। ਉਦੋਂ ਬਾਅਦ ਮੈਨੂੰ ਕੀ ਕਹਿੰਦੇ ਆ, ਨਾਲ ਹੀ ਸਾਡਾ ਘਰ ਆ ਨੇੜੇ ਹੀ, ਤੇ ਉੱਥੇ ਮੈਨੂੰ ਬੁਲਾਇਆ। ਬੁਲਾ ਕੇ ਜਦੋਂ ਦੇਖਿਆ ਕੀ ਕਹਿੰਦੇ, ਉਦੋਂ ਬਾਅਦ ਜਦ ਹੀ ਮੈਂ ਪੁਲਿਸ ਵਾਲਿਆਂ ਨੂੰ ਫੋਨ ਲਾਇਆ ਤੇ ਆਪਣਾ SHO ਨੂੰ ਨੰਬਰ ਦੇ ਕੇ ਉਹਨਾਂ ਨੇ ਕੀ ਕਹਿੰਦੇ ਆ ਜਦੋਂ ਪਾ ਕੇ ਉਹ ਕਰ ਲਿਆ, ਉਹਨਾਂ ਨੇ ਟਰੇਸ ਕਰ ਲਿਆ, ਫੜ ਲਿਆ ਜੀ। ਕੁੜੀ ਕੀ ਕਹਿੰਦੇ ਆ 25 ਕੁ ਦਿਨ ਹੋ ਗਏ ਸੀਗੇ ਵਿਆਹ ਹੋਏ ਨੂੰ, 25 ਮਗਰਲੇ 8 ਤਰੀਕ ਦਾ, 24 ਤਰੀਕ ਦਾ ਵਿਆਹ ਸੀਗਾ। ਤੇ ਉਦੋਂ ਬਾਅਦ ਕੋਈ ਊਂ ਤਾਂ ਨਹੀਂ ਸੀਗਾ ਕੋਈ ਰੌਲਾ ਗਾਲਾ, ਤੇ ਬਸ ਆਹੀ ਰਾਤ ਦਾ ਨਹੀਂ ਕੋਈ ਕੀ ਗੱਲਬਾਤ ਹੋਈ ਆ ਕੀ ਨਹੀਂ। ਕੁੜੀ ਦਾ ਆਈਲੈਟਸ ਕਰਿਆ ਸੀਗਾ ਇਹਨਾਂ ਨੇ, ਮੁੰਡੇ ਵਾਲਿਆਂ ਨੇ ਪੈਸੇ ਭਰੇ ਹੋਏ ਸੀ ਸਾਰਾ ਕੁਛ। ਕੁੜੀ ਦਾ ਵੀਜ਼ਾ ਆਇਆ ਵਾ ਸੀਗਾ, ਬਾਹਰ ਨੂੰ ਜਾਣਾ ਸੀਗਾ, ਜਰਮਨੀ ਕੀ ਕਹਿੰਦੇ ਆ ਟੇਕ ਸੀਗਾ।
ਮੇਰਾ ਨਾਮ ਬਈ ਅੰਮ੍ਰਿਤਪਾਲ ਸਿੰਘ ਆ, ਪਿੰਡ ਲੱਖਾ ਵਾ। ਤੇ 25 ਅਗਸਤ ਨੂੰ ਮੇਰੀ ਭੈਣ ਦਾ ਵਿਆਹ ਹੋਇਆ ਸੀਗਾ ਤੇ 25 ਅਗਸਤ ਦੇ ਵਿਆਹ ਤੋਂ ਬਾਅਦ ਯਾਨੀ ਕਿ ਅੱਜ ਘਟਨਾ ਮੇਰੀ ਭੈਣ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜੋ ਕਿ ਸਾਨੂੰ ਪਤਾ ਉਹਨਾਂ ਦੀ ਪੰਚਾਇਤ ਵੱਲੋਂ ਤੜਕੇ ਸੁਬਾਹ 3:30 ਵਜੇ ਦੱਸਿਆ ਜਾਂਦਾ ਵਾ ਫੋਨ ਲਾ ਕੇ। ਤੇ ਜੋ ਕਿ ਇਹਨਾਂ ਨੇ ਜਿਵੇਂ ਦੱਸਿਆ ਸਾਨੂੰ, ਅਸੀਂ ਜਿਵੇਂ ਪੁੱਜੇ ਉੱਥੇ ਤੇ ਉਹਨਾਂ ਦੀ ਹਾਲਤ ਬਹੁਤ ਹੀ ਮੰਦਭਾਗੀ ਘਟਨਾ ਦੇ ਵਿੱਚ ਮਿਲੀ ਸਾਨੂੰ। ਤੇ ਉਹਨਾਂ ਦੇ ਗਰਦਨ ਤੇ ਬਹੁਤ ਵਾਰ ਕੀਤੇ ਹੋਏ ਸੀ ਜਿਵੇਂ ਪੇਚਕਸ ਨਾਲ, ਤੇ ਬਹੁਤ ਹੀ ਗੰਦੀ ਘਟੀਆ ਤਰੀਕੇ ਨਾਲ ਉਹਨਾਂ ਦੀ ਮੌਤ ਕੀਤੀ ਗਈ ਆ। ਤੇ ਵਿਆਹ ਤੋਂ ਬਾਅਦ ਮੁੰਡਾ ਕੁਛ ਪਹਿਲਾਂ ਵੀ ਤੰਗ ਪਰੇਸ਼ਾਨ ਕਰਦਾ ਸੀਗਾ, ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਿਆ, ਪਰ ਉਸਨੇ ਇਹ ਘਟਨਾ ਨੂੰ ਆਖਰ ਨੂੰ ਅੰਜਾਮ ਦਿੱਤਾ ਜੀ। ਪ੍ਰਸ਼ਾਸਨ ਤੋਂ ਸੁਣਵਾਈ ਘੱਟ ਹੋ ਰਹੀ ਹੈ ਜੀ, ਸੁਣਵਾਈ ਕੀਤੀ ਜਾਵੇ, ਚੰਗੀ ਤਰੀਕੇ ਨਾਲ ਇਨਸਾਫ ਦਿੱਤਾ ਜਾਵੇ। ਬਾਹਰ ਦਾ ਆਉਣਾ ਜੀ ਲਾਇਆ ਹੋਇਆ ਸੀਗਾ, ਪਰ ਜੇ ਬਣ ਜਾਂਦਾ ਤਾਂ ਜੀ। nraigarh sohiyan ਵਿਆਹੀ ਸੀਗੀ ਬਰਨਾਲਾ।
ਮੈਂ ਕਰਮਜੀਤ ਸਿੰਘ, ਸਰਪੰਚ ਸਾਬਕਾ ਜੰਗੀਆਂ ਤੋਂ। ਸਾਡੇ ਪਿੰਡੋਂ ਰਿਸ਼ਤੇਦਾਰੀ ਆ, ਲੱਖੇ ਪਿੰਡ ਦੀ ਕੁੜੀ ਆ। ਇਹਦਾ ਕੁੜੀ ਦਾ ਪਰਿਵਾਰ ਬਹੁਤ ਨਰਮ ਹੈ। ਕੁੜੀ ਦੇ marriage ਹੋਈ ਨੂੰ ਹਜੇ ਤਕਰੀਬਨ 20 ਕੁ ਦਿਨ ਹੀ ਹੋਏ ਆ ਤੇ ਇਹਨਾਂ ਨੇ ਰਾਤ ਸਹੁਰੇ ਆਇਆਂ ਨੇ, ਸੋਈ ਆਇਆਂ ਨੇ ਕੁੜੀ ਦੇ ਮਾਰਤਾ ਤੇ ਹੁਣ ਪੁਲਿਸ ਕਾਰਵਾਈ ਕਰੀ ਜਾਂਦੀ ਹੈ। ਕਹਿੰਦੇ ਬਾਕੀ ਚਲੋ ਸਾਨੂੰ ਸੰਤੁਸ਼ਟੀ ਆ ਵੀ ਕਾਰਵਾਈ ਵੀ ਵਧੀਆ ਕਰਨਗੇ ਪੁਲਿਸ ਵਾਲੇ, ਸਾਰੀ ਕਰਨੀ ਚਾਹੀਦੀ ਵੀ ਆ, ਗਾਹਾਂ ਨੂੰ ਨਹੀਂ ਇਹੋ ਜਿਹੀ ਘਟਨਾ ਵਾਪਰਨੀ ਚਾਹੀਦੀ। nraigarh sohiyan ਪਹਿਲਾਂ ਮੰਗਦੇ ਸੀ, ਕਹਿੰਦਾ ਕਿਤੇ ਕੁਛ ਮੰਗ ਲੈਂਦੇ ਸੀ। ਵਿਆਹ ਤੋਂ ਪਹਿਲਾਂ ਵੀ ਉਹਨਾਂ ਨੇ ਚੰਦੀ ਕੁਛ ਜ਼ਮੀਨ ਵਗੈਰਾ ਲਿਖਾਈ ਵੀ ਹੈ ਤੇ ਹੁਣ ਵੀ ਪੈਸਿਆਂ ਦੀ ਮੰਗ ਕਰਦੇ ਸੀ। ਉਹਦਾ ਵੀਜ਼ਾ ਕੁੜੀ ਦਾ ਆਇਆ ਬਸ। ਇਹ ਦੋ ਭੈਣ ਭਰਾ। ਕਤਲ ਹੈ, ਬਿਲਕੁਲ ਕਤਲ ਹੈ ਜੀ। ਅਸੀਂ ਤਾਂ ਕਹਿੰਦੇ ਹਾਂ, ਕਹਿੰਦਾ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਸ ਸੰਬੰਧੀ ਸਾਡੇ ਕੋਲ ਫੋਨ ਤੇ ਇਤਲਾਹ ਆਈ ਸੀ, nraigarh sohiyan ਥਾਣੇ ਤੱਲੇਵਾਲ 'ਚ ਪਿੰਡ ਪੈਂਦਾ, ਉੱਥੇ ਇੱਕ ਵਿਅਕਤੀ ਨੇ ਆਪਦੀ ਘਰ ਵਾਲੀ ਸੱਟਾਂ ਮਾਰ ਕੇ ਮਾਰਤੀ। ਉਹਦੇ ਸੰਬੰਧ ਵਿੱਚ ਅਸੀਂ ਉਹਨਾਂ ਦੇ ਜੋ ਵਾਰਸ ਹੈ ਲੜਕੀ ਦੇ, ਉਹ ਪਰਿਵਾਰ ਦੇ ਆ ਗਏ, ਉਹਨਾਂ ਨੂੰ ਉਹਨਾਂ ਦਾ ਬਿਆਨ ਲਿਖ ਕੇ ਸਾਡੇ ਵੱਲੋਂ ਜੋ ਵੀ ਕਾਰਵਾਈ ਬਣਦੀ ਉਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੀ ਸਰ ਕੁੜੀ ਨੇ ਆਈਲੈਟਸ ਕਰਕੇ ਬਾਹਰ ਜਾਣ ਦਾ ਕੋਈ ਇੱਦਾਂ ਮੈਟਰ ਸੀਗਾ ਜੀ?
ਜੋ ਅਜੇ ਮੁੱਢਲੇ ਤੌਰ ਤੇ ਪੜਤਾਲ ਕੀਤੀ, ਜੋ ਉਹਨਾਂ ਪਰਿਵਾਰ ਨੇ ਦੱਸਿਆ ਵੀ ਲੜਕੀ ਨੇ ਆਈਲੈਟਸ ਕੀਤੀ ਸੀ, ਉਹਦਾ ਬਾਹਰ ਦਾ ਵੀਜ਼ਾ ਆਇਆ ਸੀ, ਲੜਕੀ ਬਾਹਰ ਜਾਊ ਸੀ। ਉਹਦੇ ਸੰਬੰਧੀ ਇਹਨਾਂ ਦਾ ਆਪਸ ਵਿੱਚ ਫੈਮਿਲੀ ਦੋਨਾਂ ਦਾ ਸਹਿਮਤੀ ਹੋਈ ਸੀ ਵੀ ਅਸੀਂ ਲੜਕੀ ਨੂੰ ਬਾਹਰ ਭੇਜਾਂਗੇ।
ਸਰ, ਕੋਈ ਨੌਜਵਾਨ ਆ ਜਿਹਦੇ ਵੱਲੋਂ ਕਤਲ ਕੀਤਾ ਗਿਆ, ਕੋਈ ਨਸ਼ੇ ਦਾ ਆਦੀ ਵਗੈਰਾ ਤਾਂ ਨਹੀਂ ਲੱਗਦਾ?
ਇਹ ਜੋ ਮੁੱਢਲੇ ਤੌਰ ਤੇ ਜਿਹੜੇ ਮਤਲਬ ਵੀ ਸਾਨੂੰ ਜੋ ਪੜਤਾਲ ਕੀਤੀ ਵੀ ਕੋਈ ਨਸ਼ੇ ਵਾਲੀ ਗੱਲ ਨਹੀਂ ਹੈਗੀ, ਇਹਨਾਂ ਦੀ ਮੀਆਂ ਬੀਬੀ ਦੇ ਆਪਸ 'ਚ ਨਹੀਂ ਬਣੀ ਹੈਗੀ, ਇਸੇ ਕਰਕੇ ਇਹਨਾਂ ਸੱਟਾਂ ਮਾਰ ਕੇ ਇਹਨਾਂ ਦਾ ਕਤਲ ਕੀਤਾ ਹੈਗਾ। ਸਾਡੇ ਵੱਲੋਂ ਜੋ ਵੀ ਪਰਿਵਾਰ ਦਾ ਬਿਆਨ ਲਿਖ ਕੇ ਜੋ ਸਾਡੇ ਵੱਲੋਂ ਬਣਦੀ ਉਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ।
ਅਰੈਸਟ ਪਾ ਲਈ ਹੈ ਸਰ?
ਨਹੀਂ, ਆਲਰੇਡੀ ਪਹਿਲਾਂ ਅਸੀਂ ਮੁਕੱਦਮਾ ਦਰਜ ਕਰਾਂਗੇ, ਮੁਕੱਦਮਾ ਦਰਜ ਕਰਕੇ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਜੋ ਵੀ ਅੱਗੇ ਇਨਵੈਸਟੀਗੇਸ਼ਨ ਉਹ ਕੀਤੀ ਜਾਏਗੀ। ਜੋ ਲਾਅ ਦੇ ਮੁਤਾਬਕ ਪਹਿਲਾਂ ਉਹਨਾਂ ਦਾ ਵਾਰਸਾਂ ਦਾ ਬਿਆਨ ਲਿਖਣਾ, ਬਿਆਨ ਲਿਖ ਕੇ ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਾਉਣ ਤੇ ਨਾਲ ਹੀ ਪੋਸਟਮਾਰਟਮ ਕਰਾਉਣਾ ਤੇ ਨਾਲ ਹੀ ਅਗਲੀ ਉਹਦੀ ਅਰੈਸਟ ਪਾਉਣੀ।
ਮ੍ਰਿਤਕ ਲੜਕੀ ਦਾ ਕੀ ਨਾਮ ਸੀਗਾ ਜੀ?
ਲੜਕੀ ਜਸਪ੍ਰੀਤ ਕੌਰ, ਉਹਦੀ ਕਰੀਬ 19 ਸਾਲ ਉਮਰ ਹੈ, ਵਿਆਹ ਨੂੰ ਕਰੀਬ 1 ਮਹੀਨਾ ਹੋਣੀ ਹੋਇਆ ਸੀ ਅਜੇ।
ਕਿਹੜੇ ਪਿੰਡ ਦੇ ਸੀਗੇ ਜੀ ਉਹ?
ਉਹ ਲੱਖੇ ਕੇ ਲੜਕੀ ਜਿਹੜੀ ਲੜਕੀ ਹੈਗੀ ਲੱਖੇ ਕੀ ਥਾਣੇ ਹਠੂਰ ਚ ਪਿੰਡ ਪੈਂਦਾ ਉਹਨਾਂ ਦਾ।